ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਦੇਸ਼ ਭਰ ਦੇ ਸਾਰੇ ਸਰਕਾਰੀ ਤੇ ਨਿੱਜੀ ਹਸਪਤਾਲਾਂ 'ਚ ਡਾਕਟਰਾਂ ਦੀ ਹੜਤਾਲ, ਐਮਰਜੈਂਸੀ ਸੇਵਾਵਾਂ ਰਹਿਣਗੀਆਂ ਜਾਰੀ। ਡਾਕਟਰਾਂ ਨੇ ਚੌਵੀ ਘੰਟਿਆਂ ਦੀ ਹੜਤਾਲ ਦਾ ਕੀਤਾ ਐਲਾਨ। ਬਾਬਾ ਬਕਾਲਾ ਸਾਹਿਬ 'ਚ ਅਰਦਾਸੀਆ ਸਿੰਘ ਨਾਲ ਬਦਸਲੂਕੀ, ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ ਦੀ ਘਟਨਾ, ਐਸਜੀਪੀਸੀ ਮੁਲਾਜ਼ਮਾਂ ਨੇ ਵਰਤੀ ਮੁਸਤੈਦੀ, ਮੁਲਜ਼ਮ ਨੂੰ ਕੀਤਾ ਪੁਲਿਸ ਹਵਾਲੇ। ਕਾਨਪੁਰ 'ਚ ਵਾਪਰਿਆ ਵੱਡਾ ਰੇਲ ਹਾਦਸਾ, ਸਾਬਰਮਤੀ ਐਕਸਪ੍ਰੈਸ ਦੇ ਵੀਹ ਤੋਂ ਵੱਧ ਡੱਬੇ ਪਟੜੀ ਤੋਂ ਉਤਰੇ, ਕਿਸੇ ਦੇ ਜ਼ਖਮੀ ਹੋਣ ਦੀ ਕੋਈ ਖਬਰ ਨਹੀਂ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕਲਕੱਤਾ ਘਟਨਾ ਦੇ ਵਿਰੋਧ 'ਚ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਦੇਸ਼ ਭਰ ਦੇ ਸਾਰੇ ਸਰਕਾਰੀ ਤੇ ਨਿੱਜੀ ਹਸਪਤਾਲਾਂ 'ਚ ਚੌਵੀ ਘੰਟਿਆਂ ਦੀ ਹੜਤਾਲ ਦਾ ਐਲਾਨ ਕੀਤਾ ਹੈ। ਇਸ ਦੌਰਾਨ ਮਰੀਜ਼ਾਂ ਦੇ ਓਪੀਡੀ ਤੇ ਆਪਰੇਸ਼ਨ ਨਹੀਂ ਹੋਣਗੇ, ਹਾਲਾਂਕਿ ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ। ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਕਿਹਾ ਕਿ ਕਲਕੱਤਾ ਦੇ ਮੈਡੀਕਲ ਕਾਲਜ 'ਚ ਹੋਏ ਘਿਨਾਉਣੇ ਅਪਰਾਧ ਤੇ ਹਸਪਤਾਲ 'ਚ ਭੰਨਤੋੜ ਦੇ ਵਿਰੋਧ 'ਚ ਦੇਸ਼ ਭਰ ਦੇ ਡਾਕਟਰ ਅੱਜ ਛੇ ਵਜੇ ਤੋਂ ਐਤਵਾਰ ਸਵੇਰੇ ਛੇ ਵਜੇ ਤੱਕ ਚੌਵੀ ਘੰਟਿਆਂ ਲਈ ਹੜਤਾਲ ਤੇ ਰਹਿਣਗੇ। ਆਈਐਮਏ ਦੇ ਕੌਮੀ ਪ੍ਰਧਾਨ ਡਾਕਟਰ ਆਰ ਵੀ ਅਸ਼ੋਕਨ ਨੇ ਕਿਹਾ ਕਿ ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਉਣਾ ਸਰਕਾਰ ਦੀ ਜ਼ਿੰਮੇਵਾਰੀ ਹੈ। ਮ੍ਰਿਤਕ ਮਹਿਲਾ ਡਾਕਟਰ ਲਈ ਇਨਸਾਫ ਤੇ ਡਾਕਟਰਾਂ ਦੀ ਸੁਰੱਖਿਆ ਲਈ ਕੇਂਦਰੀ ਕਾਨੂੰਨ ਬਣਾਉਣ ਵਰਗੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਨਗੇ। ਆਈਐਮਏ ਦੇ ਸਾਢੇ ਤਿੰਨ ਲੱਖ ਤੋਂ ਵੱਧ ਡਾਕਟਰ ਮੈਂਬਰ ਨੇ। ਕਾਬਿਲੇ ਗੌਰ ਹੈ ਕਿ ਨੌਂ ਅਗਸਤ ਦੀ ਸਵੇਰ ਨੂੰ ਮੈਡੀਕਲ ਕਾਲਜ ਦੀ ਚੌਥੀ ਮੰਜ਼ਿਲ ਤੇ ਸਥਿਤ ਸੈਮੀਨਾਰ ਹਾਲ 'ਚ ਡਾਕਟਰ ਦੀ ਅੱਧ ਨਗਨ ਲਾਸ਼ ਮਿਲੀ ਸੀ। ਲਾਸ਼ ਨੇੜੇ ਉਸ ਦਾ ਮੋਬਾਈਲ ਤੇ ਲੈਪਟਾਪ ਬਰਾਮਦ ਕੀਤਾ ਗਿਆ ਸੀ। ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ। ਪੋਸਟਮਾਰਟਮ ਰਿਪੋਰਟ 'ਚ ਮਹਿਲਾ ਡਾਕਟਰ ਨਾਲ ਜਬਰ ਜਨਾਹ ਦੀ ਪੁਸ਼ਟੀ ਹੋਈ ਤੇ ਇਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ 'ਚ ਅਰਦਾਸੀਏ ਸਿੰਘ ਨਾਲ ਬਦਸਲੂਕੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਗੁਰਪ੍ਰੀਤ ਸਿੰਘ ਮੱਲੇਵਾਲ ਨੇ ਦੱਸਿਆ ਕਿ ਅੱਜ ਸਵੇਰੇ ਤੜਕਸਾਰ ਇੱਕ ਵਿਅਕਤੀ ਗੁਰਦੁਆਰਾ ਸ਼੍ਰੀ ਭੋਰਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚਿਆ, ਜੋ ਕਿ ਇੱਕ ਵਾਰ ਮੱਥਾ ਟੇਕਣ ਤੋਂ ਬਾਅਦ ਮੁੜ ਤੋਂ ਥੋੜੀ ਦੇਰ ਬਾਅਦ ਜਦੋਂ ਗੁਰਦੁਆਰਾ ਸ਼੍ਰੀ ਭੋਰਾ ਸਾਹਿਬ ਦੇ ਵਿੱਚ ਦਾਖਲ ਹੁੰਦਾ ਤੇ ਇਸ ਦੌਰਾਨ ਉਸ ਵੱਲੋਂ ਗੁਰਦੁਆਰਾ ਸਾਹਿਬ ਦੀ ਅਰਦਾਸੀਏ ਸਿੰਘ ਦੇ ਨਾਲ ਬਦਸਲੂਕੀ ਕੀਤੀ ਗਈ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਗੋਲਕ ਦੇ ਵਿੱਚ ਪੈਸੇ ਪਾਉਣ ਲਈ ਲਗਾਈ ਚਪਟੀ ਚੁੱਕਣ ਤੋਂ ਇਲਾਵਾ ਚਾਬੀਆਂ ਚੁੱਕਣ ਦੀ ਕੋਸ਼ਿਸ਼ ਕੀਤੀ। ਉਕਤ ਵਿਅਕਤੀ ਦੀ ਇਸ ਹਰਕਤ ਨੂੰ ਦੇਖਦਿਆਂ ਐਸਜੀਪੀਸੀ ਮੁਲਾਜ਼ਮਾਂ ਤੇ ਸੰਗਤ ਦੇ ਸਹਿਯੋਗ ਨਾਲ ਕਾਬੂ ਕਰਕੇ ਗੁਰਦੁਆਰਾ ਸਾਹਿਬ ਤੋਂ ਉਸ ਨੂੰ ਬਾਹਰ ਲਿਜਾਇਆ ਗਿਆ।
ਅੱਜ ਸਵੇਰੇ ਨਾ ਤਕਰੀਬਨ ਸਵਾ ਕੁ ਪੰਜ
ਉਹਨਾਂ ਦੱਸਿਆ ਕਿ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀ ਤੇ ਪੁਲਿਸ ਵੱਲੋਂ ਉਕਤ ਵਿਅਕਤੀ ਨੂੰ ਹਿਰਾਸਤ ਵਿੱਚ ਲਿਆ ਗਿਆ। ਉਧਰ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਬਾਬਾ ਬਕਾਲਾ ਸਾਹਿਬ ਸੁਵਿੰਦਰਪਾਲ ਸਿੰਘ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਵੱਲੋਂ ਸ਼ਿਕਾਇਤ ਮਿਲੀ ਹੈ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਅੱਜ ਸਵੇਰੇ ਨਾ ਤਕਰੀਬਨ ਸਵਾ ਕੁ ਪੰਜ ਵਜੇ ਇੱਕ ਕੋਈ ਵਿਅਕਤੀ, ਜਿਵੇਂ ਆਮ ਮੱਥਾ ਟੇਕਣ ਆਉਂਦੇ ਨੇ, ਕੋਈ ਆਇਆ ਬੰਦਾ ਭੋਰਾ ਸਾਹਿਬ ਵਿਖੇ। ਭੋਰਾ ਸਾਹਿਬ ਵਿਖੇ ਉਹਨੇ ਆ ਕੇ ਨਾ ਜਿਹੜਾ ਸਾਡਾ ਸੇਵਾਦਾਰ ਅਰਦਾਸੀਆ ਸਿੰਘ ਡਿਊਟੀ 'ਤੇ ਖੜਾ ਸੀ, ਉਹਦੇ ਨਾਲ ਉਹਨੇ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਉਹਨੇ ਉਹਨੂੰ ਵਰਜਿਤ ਕੀਤਾ ਵੀ ਨਹੀਂ, ਤੇ ਇੰਨੇ ਨੂੰ ਦੂਸਰਾ ਸੇਵਾਦਾਰ ਉਹਨੇ ਬੁਲਾ ਕੇ ਉਹਨੂੰ ਉੱਥੋਂ ਬਾਹਰ ਕੱਢਤਾ। ਜਦੋਂ ਬਾਹਰ ਕੱਢਿਆ, ਕੜਾਹ ਪ੍ਰਸਾਦ ਕਾਊਂਟਰ ਤੇ ਗਿਆ। ਚਲੋ ਜਿਵੇਂ ਸੰਗਤਾਂ ਦੇ ਵਿੱਚ ਹੁੰਦਾ ਲੱਲਾ ਲਾਲਾ ਵੀ ਆਹ ਕੀ ਹੋਇਆ, ਤੇ ਉਹ ਤੋਂ ਬਾਅਦ ਉਹਨੂੰ ਨਿਸ਼ਾਨ ਸਾਹਿਬ ਵਾਲੀ ਸਾਈਡ ਤੇ ਲਿਆਏ। ਉਹ ਸੰਗਤਾਂ ਨਾਲ ਹੱਥੋਂ ਪਾਈ ਹੋਣ ਲੱਗ ਗਿਆ। ਜਿਹੜੀ ਆਪਣੀ ਪੁਰਾਣੀ ਲੰਗਰ ਦੀ ਇਮਾਰਤ ਹੈ ਨਾ, ਸੰਗਤਾਂ ਨੇ ਮਨ ਚ ਇਹ ਤੀ ਵੀ ਚਲੋ ਪਰਦੇ 'ਚ ਜਾ ਕੇ ਇਹਨੂੰ ਇਹ ਕੋਈ ਗੱਲ ਪੁੱਛ ਲਈ ਜਾਵੇ, ਤੇ ਪਰ ਉੱਥੋਂ ਉੱਥੇ ਜਾਣ ਦੀ ਬਜਾਏ ਨਾ ਸੰਗਤਾਂ ਨਾਲ ਹਫੜਾ ਦਫੜੀ ਕਰਦਾ ਉਹ ਬਾਹਰ ਸਰੋਵਰ ਵੱਲ ਭੱਜ ਗਿਆ। ਸਰੋਵਰ ਵੱਲ ਜਾ ਕੇ ਸੰਗਤਾਂ ਵੀ ਮਗਰ ਸੀ, ਸਾਡੇ ਜਿਹੜੇ ਡਿਊਟੀ ਵਾਲੇ ਮੁਲਾਜ਼ਮ ਤੇ ਉਹ ਵੀ ਸੀ। ਇੰਨੇ ਨੂੰ ਮੌਕੇ ਤੇ ਮੈਂ ਵੀ ਪਹੁੰਚ ਗਿਆ ਤੇ ਉਹ ਸੰਗਤਾਂ ਨਾਲ ਮਤਲਬ ਹੱਥੋਂ ਪਾਈ ਹੋ ਰਿਹਾ ਸੀ। ਕੱਲਾ ਵਿਚਕਾਰ ਖੜਾ ਸੀ, ਦੇਖਣ ਨੂੰ ਮਤਲਬ ਬੜਾ ਹੈਲਦੀ ਆਦਮੀ ਆ ਉਹ। ਤੇ ਉਹ ਅਸੀਂ ਮਤਲਬ ਮੌਕੇ ਤੇ ਹੀ ਜਰੇ ਪੁਲਿਸ ਨੂੰ ਬੁਲਾ ਲਿਆ ਜੀ। ਪੁਲਿਸ ਨੂੰ ਪੁਲਿਸ ਨੂੰ ਇਤਲਾਹ ਦੇਤੀ। ਪੁਲਿਸ ਨੂੰ ਇਤਲਾਹ ਦੇ ਕੇ ਮੌਕੇ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਅੱਜ ਮਾਰਨਿੰਗ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਚਾਲੀ ਪੰਜਾਹ ਪੰਜਾਹ ਸਾਲ ਦਾ ਸ਼ਖਸ ਮੱਥਾ ਟੇਕਣ ਆਇਆ ਸੀਗਾ, ਜਿਹੜਾ ਅਹ, ਭੌਰਾ ਸਾਹਿਬ ਦੀ ਪਰਿਕਰਮਾ ਦੇ ਦੌਰਾਨ ਜਿਹਨੇ ਪਾਠੀ ਸਿੰਘ ਦੇ ਕੋਲ ਚਾਬੀ ਚੱਕਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਗੋਲਕ ਦੇ ਵਿੱਚ ਮਾਇਆ ਪਾਣੇ ਵਾਲਾ ਜਿਹੜਾ ਅਹ, ਫੱਟੀ ਸੀਗੀ, ਉਹ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਤੁਰੰਤ ਜਿਹੜਾ ਆ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਨੇ ਫੜ ਲਿਆ, ਪੁਲਿਸ ਦੇ ਹਵਾਲੇ ਕੀਤਾ ਤੇ ਮੌਕੇ ਤੇ ਪੁਲਿਸ ਨੇ ਜਾ ਕੇ ਸਾਰਾ ਮੌਕਾ ਵੈਰੀਫਾਈ ਕਰ ਲਿਆ ਔਰ ਉਹਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਵਾਰਾਣਸੀ ਤੋਂ ਅਹਿਮਦਾਬਾਦ ਜਾ ਰਹੀ ਸਾਬਰਮਤੀ ਐਕਸਪ੍ਰੈਸ ਕਾਨਪੁਰ ਦੇ ਭੀਮਸੇਨ ਸਟੇਸ਼ਨ ਨੇੜੇ ਪਟੜੀ ਤੋਂ ਉਤਰ ਗਈ। ਇਸ ਹਾਦਸੇ 'ਚ ਕਿਸੇ ਤਰ੍ਹਾਂ ਦੇ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ ਤੇ ਨਾ ਹੀ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਹੈ। ਡਰਾਈਵਰ ਦੇ ਅਨੁਸਾਰ ਪਹਿਲੀ ਨਜ਼ਰ 'ਚ ਪੱਥਰ ਇੰਜਨ ਨਾਲ ਟਕਰਾ ਗਿਆ, ਜਿਸ ਕਾਰਨ ਇੰਜਨ ਦਾ ਕੈਟਲ ਗਾਰਡ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਕਾਨਪੁਰ ਸੈਂਟਰਲ ਤੋਂ ਰੇਲ ਹਾਦਸੇ ਵਾਲੀ ਗੱਡੀ ਨੂੰ ਮੌਕੇ ਤੇ ਭੇਜਿਆ ਗਿਆ। ਭਾਰਤੀ ਰੇਲਵੇ ਨੇ ਐਮਰਜੈਂਸੀ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਨੇ। ਤੜਕਸਾਰ ਵਾਪਰੇ ਰੇਲ ਹਾਦਸੇ ਮਗਰੋਂ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦਾ ਵੱਡਾ ਬਿਆਨ ਸਾਹਮਣੇ ਆਇਆ। ਇਸ ਬਿਆਨ 'ਚ ਸਿੱਧਾ ਮਤਲਬ ਲੱਗ ਰਿਹਾ ਹੈ ਕਿ ਇਹ ਕੋਈ ਹਾਦਸਾ ਨਹੀਂ, ਸਗੋਂ ਕੋਈ ਸਾਜ਼ਿਸ਼ ਸੀ। ਦਰਅਸਲ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਹੈ ਕਿ ਹਾਦਸਾ ਟਰੈਕ ਤੇ ਰੱਖੀ ਕਿਸੇ ਚੀਜ਼ ਕਾਰਨ ਵਾਪਰਿਆ ਹੈ ਤੇ ਮੌਕੇ ਤੋਂ ਸਬੂਤ ਵੀ ਮਿਲੇ ਨੇ।
ਇਸ ਮਾਮਲੇ 'ਚ ਉੱਤਰ ਪ੍ਰਦੇਸ਼ ਪੁਲਿਸ ਦੇ ਨਾਲ ਆਈਬੀ ਵੀ ਜਾਂਚ ਕਰ ਰਹੀ ਹੈ। ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਟਵੀਟ ਕੀਤਾ ਹੈ, ਸਾਬਰਮਤੀ ਐਕਸਪ੍ਰੈਸ ਦਾ ਇੰਜਨ ਅੱਜ ਤੜਕੇ ਢਾਈ ਵਜੇ ਕਾਨਪੁਰ ਨੇੜੇ ਪਟੜੀ ਤੇ ਰੱਖੀ ਇੱਕ ਚੀਜ਼ ਨਾਲ ਟਕਰਾ ਗਿਆ ਤੇ ਪਟੜੀ ਤੋਂ ਉਤਰ ਗਿਆ। ਉੱਥੇ ਸੱਟ ਦੇ ਨਿਸ਼ਾਨ ਦੇਖੇ ਗਏ ਨੇ ਤੇ ਸਬੂਤ ਸੁਰੱਖਿਅਤ ਨੇ। ਆਈਬੀ ਤੇ ਯੂਪੀ ਪੁਲਿਸ ਵੀ ਇਸ ਤੇ ਕੰਮ ਕਰ ਰਹੀ। ਯਾਤਰੀਆਂ ਦੇ ਸਟਾਫ ਨੂੰ ਕੋਈ ਸੱਟ ਨਹੀਂ ਲੱਗੀ ਤੇ ਯਾਤਰੀਆਂ ਲਈ ਅਹਿਮਦਾਬਾਦ ਲਈ ਅੱਗੇ ਦੀ ਯਾਤਰਾ ਲਈ ਗੱਡੀ ਦਾ ਪ੍ਰਬੰਧ ਕੀਤਾ ਗਿਆ। ਜ਼ਿਕਰਯੋਗ ਹੈ ਕਿ ਵਾਰਾਣਸੀ ਤੋਂ ਅਹਿਮਦਾਬਾਦ ਜਾ ਰਹੀ ਸਾਬਰਮਤੀ ਐਕਸਪ੍ਰੈਸ ਦੇ ਵੀਹ ਡੱਬੇ ਕਾਨਪੁਰ ਦੇ ਗੋਵਿੰਦਪੁਰੀ ਸਟੇਸ਼ਨ ਨੇੜੇ ਪਟੜੀ ਤੋਂ ਉਤਰ ਗਏ। ਇਲਾਹਾਬਾਦ ਹਾਈ ਕੋਰਟ ਦੀ ਲਖਨਊ ਬੈਂਚ ਨੇ ਇੱਕ ਜੂਨ ਦੋ ਹਜ਼ਾਰ ਵੀਹ ਨੂੰ ਜਾਰੀ ਕੀਤੀ ਸਹਾਇਕ ਅਧਿਆਪਕ ਭਰਤੀ ਪ੍ਰੀਖਿਆ ਦੋ ਹਜ਼ਾਰ ਉੱਨੀ ਦੀ ਚੋਣ ਸੂਚੀ ਤੇ ਪੰਜ ਜਨਵਰੀ ਦੋ ਹਜ਼ਾਰ ਬਾਈ ਦੀ ਅਠਾਹਠ ਸੌ ਉਮੀਦਵਾਰਾਂ ਦੀ ਚੋਣ ਸੂਚੀ ਨੂੰ ਨਜ਼ਰਅੰਦਾਜ਼ ਕਰਕੇ ਨਵੀਂ ਚੋਣ ਸੂਚੀ ਬਣਾਉਣ ਦਾ ਹੁਕਮ ਦਿੱਤਾ। ਅਦਾਲਤ ਨੇ ਕਿਹਾ ਕਿ ਨਵੀਂ ਚੋਣ ਸੂਚੀ ਤਿਆਰ ਕਰਦੇ ਸਮੇਂ ਜੇਕਰ ਕਿਸੇ ਮੌਜੂਦਾ ਕਾਰਜਕਾਰੀ ਸਹਾਇਕ ਅਧਿਆਪਕ ਤੇ ਮਾੜਾ ਅਸਰ ਪੈਂਦਾ ਹੈ ਤਾਂ ਮੌਜੂਦਾ ਸੈਸ਼ਨ ਦਾ ਲਾਭ ਦਿੱਤਾ ਜਾਏ। ਤੇ ਫੈਸਲਾ ਜਸਟਿਸ ਏ ਆਰ ਮਸੂਦੀ ਤੇ ਜਸਟਿਸ ਬ੍ਰਿਜਰਾਜ ਸਿੰਘ ਦੇ ਦੋ ਮੈਂਬਰੀ ਬੈਂਚ ਨੇ ਸਿੰਗਲ ਬੈਂਚ ਦੇ ਹੁਕਮਾਂ ਵਿਰੁੱਧ ਮਹਿੰਦਰਪਾਲ ਤੇ ਹੋਰਨਾਂ ਵੱਲੋਂ ਦਾਇਰ ਨੱਬੇ ਵਿਸ਼ੇਸ਼ ਅਪੀਲਾਂ ਦਾ ਨਿਪਟਾਰਾ ਕਰਦੇ ਹੋਏ ਸੁਣਾਇਆ। ਅਦਾਲਤ ਨੇ ਮਾਮਲੇ ਦੀ ਸੁਣਵਾਈ ਪੂਰੀ ਕਰਕੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ ਤਾਂ ਜੋ ਵਿਦਿਆਰਥੀਆਂ ਦੀ ਪੜ੍ਹਾਈ ਤੇ ਮਾੜਾ ਅਸਰ ਨਾ ਪਵੇ। ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਦੇ ਨਜ਼ਦੀਕ ਇੰਦਰਾ ਕਲੋਨੀ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪੂਰੀ ਤਰ੍ਹਾਂ ਵਾਇਰਲ ਹੋਈ ਸੀ, ਜਿਸ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਟਰੈਕਟਰ ਦੇ ਨਾਲ ਨਿਸ਼ਾਨ ਸਾਹਿਬ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਇੱਥੋਂ ਤੱਕ ਕਿ ਇਹ ਕੋਸ਼ਿਸ਼ ਦੇ ਦੌਰਾਨ ਨਿਸ਼ਾਨ ਸਾਹਿਬ ਨੂੰ ਵੀ ਕਾਫੀ ਨੁਕਸਾਨ ਲਿਆ ਗਿਆ ਸੀ, ਲੇਕਿਨ ਉਹਨਾਂ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਆਗੂਆਂ ਤੇ ਐਸਸੀ ਸਮਾਜ ਦੇ ਆਗੂਆਂ ਵੱਲੋਂ ਮੌਕੇ ਤੇ ਪਹੁੰਚ ਕੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰ ਚਾਰ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਉਹ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਨੇ।
ਇਹ ਵੀਡੀਓ ਦੇ ਥਰੂ ਮੇਰੇ ਧਿਆਨ ਚ ਆਇਆ ਆਈ ਗੱਲ ਔਰ ਨਾਲ ਹੀ ਮੈਂ ਐਸਐਚਓ ਨੂੰ ਕਿਹਾ ਵੀ ਇਹਦੇ ਬਾਰੇ ਪਤਾ ਕਰੋ ਕੀ ਗੱਲ ਹੈ। ਇਹਨਾਂ ਨੇ ਇੱਥੋਂ ਜਿਹੜੇ ਆ ਬੰਦੇ ਸਾਰੇ ਜਿਹੜੇ ਇਕੱਠੇ ਇਹਨਾਂ ਨੂੰ ਬੁਲਾਇਆ ਔਰ ਬੁਲਾ ਕੇ ਇਹਨਾਂ ਨੂੰ ਜਦੋਂ ਅਸੀਂ ਪਤਾ ਕੀਤਾ, ਮੈਂ ਇਮੀਡੀਏਟਲੀ ਉਸੇ ਵੇਲੇ ਹੀ ਜਿਹੜਾ ਜਿਹੜੇ ਰੈਲੀਵੈਂਟ ਸੈਕਸ਼ਨ ਹੈਗੇ ਆ ਦੋ ਸੌ ਪਚਾਨਵੇਂ ਜਿਹੜੀ ਆਈਪੀਸੀ, ਜਿਹੜੀ ਮਤਲਬ ਆਈਪੀਸੀ ਸੀ ਬਟ ਹੁਣ ਲਾਅ ਚੇਂਜ ਹੋ ਚੁੱਕਾ ਹੈ, ਉਹਦੀ ਜਗ੍ਹਾ ਤੇ ਬੀਐਨਐਸ ਦੀ ਧਾਰਾ ਦੋ ਸੌ ਅਠਾਨਵੇਂ ਹੈ, ਉਹਦੇ ਤਹਿਤ ਅਸੀਂ ਜਿਹੜਾ ਕੇਸ ਰਜਿਸਟਰ ਕੀਤਾ ਹੈ। ਇੱਕ ਸੌ ਸੈਂਤੀ ਨੰਬਰ ਐਫ ਆਈ ਆਰ ਹੈ। ਦੋਸ਼ੀਆਂ ਤੇ ਜਿਹੜੇ ਹੈਗੇ ਆ ਉਹ ਰੇਡ ਕੀਤੇ ਜਾ ਰਹੇ ਨੇ। ਉਹ ਸਾਰੇ ਜਿਹੜੇ ਚਾਰ ਬੰਦੇ ਬਾਈ ਨੇਮ ਨੇ ਉਹ ਭਗੌੜੇ ਆ, ਉਹ ਅਸੀਂ ਜਲਦੀ ਫੜ ਲੈਣੇ ਆ।
ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਕੁੜਮੁੜ ਟਾਂਡਾ ਅਧੀਨ ਪੈਂਦੇ ਪਿੰਡ ਕੁਰਾਲਾ ਵਿਖੇ ਬੀਤੇ ਦਿਨ ਇੱਕ ਗੱਡੀ ਸਵਾਰ ਚਾਰ ਅਣਪਛਾਤੇ ਵਿਅਕਤੀਆਂ ਨੇ ਇੱਕ ਘਰ ਤੇ ਹਮਲਾ ਕੀਤਾ ਤੇ ਕਰੀਬ ਅਠਾਰਾਂ ਰਾਊਂਡ ਫਾਇਰ ਘਰ ਦੇ ਗੇਟ ਵਿੱਚ ਚਲਾ ਕੇ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ। ਪਿੰਡ ਦੇ ਲੋਕਾਂ ਨੇ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ, ਜਿੱਥੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ। ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਕਿ ਗੋਲੀਆਂ ਚੱਲਣ ਦੇ ਨਾਲ ਹਲਕੇ ਦੇ ਵਿੱਚ ਦਹਿਸ਼ਤ ਭਰਿਆ ਮਾਹੌਲ ਬਣਿਆ ਹੋਇਆ।
ਪਿੰਡ ਦਸ ਕੁ ਵਜੇ ਸਾਨੂੰ ਫੋਨ ਆਇਆ ਕਿ ਤੁਹਾਡੇ ਪਿੰਡ ਫਾਇਰਿੰਗ ਹੋਈ ਹੈ, ਤਾਂ ਅਸੀਂ, ਮੈਂ ਔਰ ਮੇਰੇ ਹਸਬੈਂਡ ਦੋਨੋਂ ਗਏ ਹਾਂ ਅਤੇ ਜਾਂਦੇ ਜਾ ਕੇ ਅਸੀਂ ਦੇਖਿਆ ਕਿ ਗੇਟ 'ਤੇ ਪੰਦਰਾਂ ਸੋਲਾਂ ਫਾਇਰ ਹੋਏ ਹੋਏ ਸੀਗੇ ਅਤੇ ਪਰ ਉਹ ਬੰਦੇ ਅਣਪਛਾਤੇ ਸੀਗੇ, ਪਤਾ ਨਹੀਂ ਕੌਣ ਸੀਗੇ, ਅਤੇ ਉਹ ਇਮੀਡੀਏਟਲੀ ਮਤਲਬ ਉੱਥੋਂ ਫਰਾਰ ਹੋ ਗਏ ਅਤੇ ਪਤਾ ਨਹੀਂ ਲੱਗਾ, ਸਾਬਤ ਨਹੀਂ ਹੋਇਆ ਕੁਛ ਵੀ ਹਜੇ ਤੱਕ ਵੀ ਕੌਣ ਸੀਗੇ ਉਹ। ਟਾਂਡਾ ਪੁਲਿਸ ਨੂੰ ਸੂਚਨਾ ਦਿੱਤੀ, ਉਹ ਐਟ ਏ ਟਾਈਮ ਪਹੁੰਚ ਗਏ ਉਹ। ਹਾਂ, ਬਹੁਤ ਕੁਇਕ ਸਰਵਿਸ ਸੀਗੀ ਉਹਨਾਂ ਦੀ ਅਤੇ ਹੁਣ ਤਫਤੀਸ਼ ਜਾਰੀ ਹੈ, ਤਾਂ ਪਤਾ ਲੱਗ ਜਾਊਗਾ ਛੇਤੀ ਫੜ ਹੋ ਜਾਣਗੇ।
ਇਹਦੇ ਵਿੱਚ ਇਦਾਂ ਜੀ, ਰਾਤ ਕੋਈ ਨੌ ਵੱਜ ਕੇ ਅਠਵੰਜਾ ਮਿੰਟ ਦਾ ਟਾਈਮ ਹੈਗਾ ਜੀ, ਅਸੀਂ ਉਹਦੇ ਵਿੱਚ ਲੱਗੇ ਹੋਏ ਆ। ਜਿਹੜਾ ਇਹ ਚਾਰ ਨੌਜਵਾਨ ਜਿਹੜੇ ਗਲੀ ਦੇ ਵਿੱਚੋਂ ਲੰਘ ਕੇ ਜਿਹੜੇ ਜਾ ਕੇ ਫਾਇਰਿੰਗ ਕਰਕੇ ਆਏ ਨੇ, ਅਹ ਜਿਸ ਦੇ ਸੋਲਾਂ ਜਿਹੜੇ ਐਮਪਟੀ ਕਾਰਟਰਜ ਔਰ ਇੱਕ ਲਾਈਵ ਜਿਹੜਾ ਸਾਨੂੰ ਮਿਲਿਆ ਉਸ ਮੌਕੇ ਤੋਂ। ਅਹ ਇਹਦੇ ਵਿੱਚ ਅਸੀਂ ਸਾਰਾ ਮੌਕਾ ਦੇਖਿਆ ਜੀ, ਡੀਐਸਪੀ ਸਾਹਿਬ ਵੀ ਜਾ ਕੇ ਮੌਕਾ ਦੇਖ ਕੇ ਆਏ ਨੇ ਤੇ ਇਹਦੇ ਵਿੱਚ ਲੱਗੀਆਂ ਟੀਮਾਂ ਲੱਗੀਆਂ ਸੀ, ਇਹਦੀ ਟੀਮ ਵੀ ਆਈ ਹੋਈ ਹੈ ਜੀ, ਅਸੀਂ ਵੀ ਲੱਗੇ ਹੋਏ ਆ। ਅਹ ਮਤਲਬ ਕਾਫੀ ਇਹ ਮਤਲਬ ਇਹਦੇ ਵਿੱਚ ਹੈਗਾ ਜੀ, ਸਾਨੂੰ ਦੋ ਕੁ ਐਂਗਲ ਹੈਗੇ ਨੇ ਉੱਥੇ ਜੇ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਆ।
ਮਾਮਲਾ ਤਹਿਸੀਲ ਬਾਬਾ ਬਕਾਲਾ ਤੋਂ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਤੇ ਤਰਨਤਾਰਨ ਦੋਵੇਂ ਜ਼ਿਲ੍ਹਿਆਂ ਦੇ ਕਿਸਾਨਾਂ ਵੱਲੋਂ ਇਕਜੁੱਟ ਹੋ ਕੇ ਸਰਕਾਰਾਂ ਤੇ ਪ੍ਰਸ਼ਾਸਨ ਖਿਲਾਫ ਰੋਸ ਜ਼ਾਹਿਰ ਕਰਦਿਆਂ ਬਿਨਾਂ ਮੁਆਵਜ਼ੇ ਮਿਲੇ ਜ਼ਮੀਨਾਂ ਐਕਵਾਇਰ ਕਰਨ ਨੂੰ ਲੈ ਕੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਬਿਨਾਂ ਮੁਆਵਜ਼ੇ ਤੋਂ ਸਵੇਰੇ ਚਾਰ ਚਾਰ ਵਜੇ ਜ਼ਮੀਨਾਂ ਐਕਵਾਇਰ ਕਰਵਾ ਰਹੇ ਨੇ, ਜਿਨ੍ਹਾਂ ਦੇ ਚੱਲਦਿਆਂ ਕਿਸਾਨਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਹਾਈਵੇ ਬਣਾਉਣ ਨੂੰ ਲੈ ਕੇ ਜ਼ਮੀਨਾਂ ਐਕਵਾਇਰ ਕਰਨ ਦੇ ਨਾਮ ਤੇ ਪ੍ਰਸ਼ਾਸਨ ਤੇ ਸਰਕਾਰ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ, ਜਿੱਥੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਬਣਦੇ ਮੁਆਵਜ਼ੇ ਦੇਣ ਤੋਂ ਪਹਿਲਾਂ ਹੀ ਤੜਕਸਾਰ ਕਿਸਾਨਾਂ ਦੇ ਸੁੱਤੇ ਪਏ ਹੀ ਜ਼ਮੀਨਾਂ ਵਾਹੀਆਂ ਜਾ ਰਹੀਆਂ ਨੇ, ਜਿਸ ਨਾਲ ਕਿਸਾਨਾਂ ਨੂੰ ਦੋਹਰੀ ਮਾਰ ਝੱਲਣੀ ਪੈ ਰਹੀ ਹੈ।
ਉਹ ਜ਼ਿਮੀਂਦਾਰ ਥੱਕ ਹਾਰ ਕੇ ਬਹਿ ਜਾਏਗਾ, ਇਹ ਆਪਣੇ ਪੋਜੀਸ਼ਨ
ਜਿਹਦੇ ਵਿਰੋਧ ਵਿੱਚ ਅੱਜ ਦੋ ਜ਼ਿਲ੍ਹਿਆਂ ਦੇ ਕਿਸਾਨ ਤੇ ਪਿੰਡ ਵਾਸੀ ਇਕੱਠੇ ਹੋਏ। ਉਹਨਾਂ ਕਿਹਾ ਕਿ ਬਿਨਾਂ ਕਿਸਾਨਾਂ ਨਾਲ ਵਿਚਾਰ ਵਟਾਂਦਰੇ ਤੋਂ ਇਹ ਜ਼ਮੀਨਾਂ ਐਕਵਾਇਰ ਨਾ ਕੀਤੀਆਂ ਜਾਣ। ਫਿਲਹਾਲ ਜ਼ਮੀਨਾਂ ਐਕਵਾਇਰ ਕਰਨਾ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਿਸਾਨ ਜ਼ਮੀਨ ਐਕਵਾਇਰ ਕਰਾਉਣ ਤੋਂ ਬਾਅਦ ਉਹਨਾਂ ਨੂੰ ਕਿਸਾਨਾਂ ਨੂੰ ਜਿਹੜਾ ਹੈ ਮੁਆਵਜ਼ਾ ਉਹ ਦਿੱਤਾ ਜਾਵੇਗਾ।
ਉਹ ਜ਼ਿਮੀਂਦਾਰ ਥੱਕ ਹਾਰ ਕੇ ਬਹਿ ਜਾਏਗਾ, ਇਹ ਆਪਣੇ ਪੋਜੀਸ਼ਨ ਲੈ ਕੇ ਤੇ ਬਸ ਬੈਠੇ ਰਹਿਣਗੇ। ਹੁਣ ਜ਼ਿਮੀਂਦਾਰ ਥੋੜ੍ਹਾ ਸੈਸ਼ਨ ਸੁਪਰੀਮ ਕੋਰਟ ਤੱਕ ਜਾ ਸਕਦਾ। ਇਹ ਤੇ ਹੁਣ ਇਹ ਇਹਨਾਂ ਨੂੰ ਚਾਹੀਦਾ ਵਾ ਵੀ ਆਪੋ ਆਪਣੇ ਆਰਬਿਟਰੇਟਰ ਜ਼ਿਲ੍ਹੇ ਵਾਈਜ਼ ਇੱਕ ਇੱਕ ਦੋ ਦੋ ਜ਼ਿਲ੍ਹਿਆਂ ਦੇ ਬਿਠਾਉਣ, ਉਹਨਾਂ ਨੂੰ ਆਪਣਾ ਡਾਇਰੈਕਸ਼ਨਸ ਦੇਣ ਵੀ ਲੈ ਵੀ ਇੱਕ ਸਾਲ ਦੇ ਵਿੱਚ ਵਿੱਚ ਇੰਨੇ ਕੇਸ ਨਿਪਟਾਰੇ ਕਰਨੇ ਆ ਤੂੰ, ਜਿਹੜਾ ਫਸਟ ਕਮ ਫਸਟ ਬੇਸ ਤੇ ਤੂੰ ਜੇ ਦ- ਇੰਨੇ ਕੇਸ ਆ ਗਏ ਇੱਕ ਸਾਲ ਚ ਨਿਪਟੇ ਦੇ, ਔਰ ਹਾਈਵੇ ਨੂੰ ਪਤਾ ਹੋਵੇ ਵੀ ਇੰਨੇ ਇੰਨੇ ਤੱਕ ਜੇ ਪੈਸੇ ਦਿੰਦੇ ਆ ਤਾਂ ਅਸੀਂ ਅਪੀਲ ਨਹੀਂ ਕਰਨੀ, ਤੇ ਜੇ ਉਸ ਤੋਂ ਬਹੁਤ ਜ਼ਿਆਦਾ ਕੋਈ ਜੇ ਦੇਣਗੇ ਫੇਰ ਹਾਈਵੇ ਅਪੀਲ ਵੀ ਕਰ ਲਵੇ। ਜਦੋਂ ਬਣਦੇ ਰੇਟ ਹੀ ਲੋਕੀ ਮੰਗ ਮੰਗ ਰਹੇ, ਜੋ ਮਾਰਕੀਟ ਰੇਟ ਹੀ ਮੰਗ ਰਹੇ ਆ, ਉਸ ਤੋਂ ਜੋ ਸਲੇਸ਼ੀਅਮ ਬਣਦਾ ਵਾ ਦੋ ਦੋ ਦਾ, ਉਹ ਸਲੇਸ਼ੀਅਮ ਦੋ ਦਾ ਲਾਇਆ ਹੋਇਆ ਇਹਨਾਂ ਨੇ। ਤੇ ਸਪੋਜ਼ ਕਰੋ ਵੀ ਆਪਣੀ ਸੌ ਰੁਪਏ ਦੀ ਆਪਣੀ ਲੈਂਡ ਦੀ ਮਾਰਕੀਟ ਵੈਲਿਊ ਆ ਤਾਂ ਦੋ ਸੌ ਰੁਪਇਆ ਦੇਣਾ ਇਹਨਾਂ ਨੇ।
ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ ਕਿਹਾ ਕਿ ਅਕਾਲੀ ਦਲ ਬਾਦਲ ਨੇ ਜੋ ਬੱਜਰ ਗੁਨਾਹ ਕੀਤੇ ਨੇ, ਇਹਨਾਂ ਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ ਹੈ। ਸਿਰਸਾ ਨੇ ਕਿਹਾ ਕਿ ਦੇਸ਼ਾਂ ਵਿਦੇਸ਼ਾਂ 'ਚ ਵਸਦੀ ਪੂਰੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਫੈਸਲੇ ਵੱਲ ਵੇਖ ਰਹੀ। ਉਹਨੇ ਕਿਹਾ ਕਿ ਜਥੇਦਾਰ ਨੇ ਸਿੱਖ ਕੌਮ ਦੇ ਹੱਕ ਵਿੱਚ ਜੇਕਰ ਸਹੀ ਫੈਸਲਾ ਨਾ ਲਿਆ ਤਾਂ ਸਿੱਖ ਕੌਮ ਬਾਗੀ ਹੋ ਸਕਦੀ। ਉਹਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਜ਼ੁਲਮ ਦੇ ਖਿਲਾਫ ਜੂਝਣ ਵਾਸਤੇ ਕੀਤੀ ਸੀ ਤੇ ਮਜ਼ਲੂਮਾਂ ਦੀ ਰੱਖਿਆ ਲਈ ਹੋਈ ਸੀ। ਉਹਨਾਂ ਕਿਹਾ ਕਿ ਅਸੀਂ ਜਥੇਦਾਰ ਸਾਹਿਬ ਨੂੰ ਕਿਹਾ ਹੈ ਕਿ ਗੇਂਦ ਤੁਹਾਡੇ ਪਾਲੇ 'ਚ ਹੈ ਤੇ ਪੂਰੀ ਸਿੱਖ ਕੌਮ ਤੁਹਾਡੇ ਫੈਸਲੇ ਦਾ ਇੰਤਜ਼ਾਰ ਕਰ ਰਹੀ।
ਅਸੀਂ ਤੇ ਅੱਜ ਮਤਲਬ ਕਿ ਜਿਹੜਾ ਤੇ ਅੱਜ ਮਤਲਬ ਕਿ ਜਿਹੜਾ ਜਥੇਦਾਰ ਸਾਹਿਬ ਨੂੰ ਇਹ ਗੱਲ ਬੜੀ ਸਪਸ਼ਟ ਕਹਿਤੀ ਆ ਕਿ ਜਥੇਦਾਰ ਸਾਹਿਬ, ਇਸ ਟਾਈਮ ਤੇ ਪੂਰੇ ਸੰਸਾਰ ਦੇ ਵਿੱਚ ਬੈਠੀ ਸਿੱਖ ਕੌਮ, ਗੁਰੂ ਨਾਨਕ ਨਾਮ ਲੈਵਾ ਸਿੱਖ, ਇਹਨਾਂ ਦੇ ਵਿੱਚ ਮੁਸਲਮ ਭਾਈਚਾਰਾ ਵੀ, ਹਿੰਦੂ ਵੀਰ ਵੀ ਤੇ ਕ੍ਰਿਸਚਨ ਵੀ ਜਿਹੜੇ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਜਿਹੜੇ ਮੰਨਦੇ ਨੇ, ਉਹਨਾਂ ਦੀ ਇੱਕ ਭਾਵਨਾ ਜਿਹੜੀ ਲੈ ਕੇ ਅਸੀਂ ਤੁਹਾਡੇ ਕੋਲ ਆਏ ਹਾਂ। ਭਾਵਨਾ ਕੀ ਆ ਕਿ ਇਹਨਾਂ ਨੇ ਬਹੁਤ ਵੱਡੇ ਬੱਜਰ ਗੁਨਾਹ ਕੀਤੇ ਨੇ। ਇਹ ਚੰਦੂ ਤੋਂ, ਮਸੰਦਾਂ ਤੋਂ, ਮੱਸੇ ਰੰਗੜ ਤੇ ਮਹੰਤ ਨਰੈਣੂਆਂ ਤੋਂ ਵੱਧ ਦੋਸ਼ੀ ਨੇ ਤੇ ਇਹਨਾਂ ਨੂੰ ਇਹ ਨਾ ਹੋਵੇ ਕਿਤੇ ਮੰਡਾ ਮੰਡਾ ਪਾ ਕੇ ਕਿਤੇ ਮਾਫੀ ਦੇ ਦਿਓ। ਇਹ ਮਾਫੀ ਦੇਣ ਜੋਗੇ ਨਹੀਂ, ਇਹਨਾਂ ਨੂੰ ਪੰਥ ਚੋਂ ਛੇਕਣਾ ਚਾਹੀਦਾ। ਔਰ ਬੜੀ ਸਪਸ਼ਟ ਗੱਲ ਇਹ ਕਹਿਤੀ ਆ ਕਿ ਸਿੰਘ ਸਾਹਿਬ, ਜੇ ਤੁਸੀਂ ਇਹਨਾਂ ਨੂੰ ਪੰਥ ਚੋਂ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਫੈਸਲਾ ਨਾ ਕੀਤਾ ਤੇ ਜਿਹੜੀ ਹਾਲਤ ਅੱਜ ਗੁਰਗਿਆਨੀ ਗੁਰਬਚਨ ਸਿੰਘ ਦੀ ਹੈ ਨਾ, ਇਸੇ ਤਰ੍ਹਾਂ ਫਿਰ ਤੁਹਾਡੀ ਵੀ ਇਹ ਹੋਵੇਗੀ। ਪਰ ਸਿੱਖ ਕੌਮ ਜਿਹੜੀ ਆ ਇਹ ਤੁਹਾਡੇ ਵੱਲ ਵੇਖ ਰਹੀ ਆ। ਤੇ ਪਰ ਉਹਨਾਂ ਨੇ ਸਾਨੂੰ ਜਦੋਂ ਅੱਗੋਂ ਜਵਾਬ ਦਿੱਤਾ, ਉਹਨਾਂ ਨੇ ਇਹ ਗੱਲ ਸਾਨੂੰ ਕਹੀ ਕਿ ਵੀ ਤੁਸੀਂ ਅਰਦਾਸ ਕਰੋ, ਗੁਰੂ ਭਲਾ ਕਰੇਗਾ। ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਕਿ ਅਸੀਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂ ਅਸੀਂ ਗੁਰੂ ਦੇ ਚਰਨਾਂ 'ਚ ਜਾਂਦੇ ਹਾਂ ਤੇ ਅਰਦਾਸ ਕਰਦੇ ਹਾਂ, ਅਕਾਲ ਤਖਤ ਸਾਹਿਬ ਤੇ ਜਾ ਕੇ ਅਸੀਂ ਅਰਦਾਸ ਕਰਦੇ ਹਾਂ ਕਿ ਛੇਵੇਂ ਪਾਤਸ਼ਾਹ, ਇਹ ਮੀਰੀ ਪੀਰੀ ਦੇ ਮਾਲਕ, ਤੂੰ ਇਸ ਅਕਾਲ ਤਖਤ ਦੀ ਸਿਰਜਣਾ ਜ਼ੁਲਮ ਦੇ ਖਿਲਾਫ ਜੂਝਣ ਵਾਸਤੇ ਕੀਤੀ ਸੀ, ਮਜਲੂਮ ਦੀ ਰੱਖਿਆ ਲਈ ਕੀਤੀ ਸੀ, ਪਰ ਅੱਜ ਅਸੀਂ ਤੇਰੇ ਸਿਧਾਂਤਾਂ ਨੂੰ ਛੱਡ ਕੇ ਤੇ ਗਲਤ ਪਾਸੇ ਚਲੇ ਗਏ ਤੇ ਸਾਨੂੰ ਸੁਮੱਤ ਬਖਸ਼। ਮੈਂ ਸਿੰਘ ਸਾਹਿਬ ਨੂੰ ਕਿਹਾ, ਅਸੀਂ ਰੋਜ਼ ਅਰਦਾਸ ਕਰਦੇ ਹਾਂ, ਪਰ ਗੇਂਦ ਤੁਹਾਡੇ ਪਾਲੇ 'ਚ ਆ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ।
ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।